ਹਾਂਜੀ, ਅੱਜ ਆਪਾਂ ਗੱਲ ਕਰਦੇ ਹਾਂ ਕੰਪਨੀ ਬਾਰੇ। ਜਿਹੜੀ ਕੰਪਨੀ ਨਾਲ ਆਪਣਾ ਐਗਰੀਮੈਂਟ ਹੁੰਦਾ, ਉਹ ਕਿਸ ਤਰ੍ਹਾਂ ਆਪਾਂ ਨੂੰ ਬੱਚਾ ਆਪਾਂ ਨੂੰ ਦੇ ਕੇ ਜਾਂਦੀ ਆ ਤੇ ਆਪਾਂ ਨੂੰ ਕੀ ਬਚਤ ਦਿੰਦੀ ਆ ਬੱਚੇ ਵਿੱਚੋਂ। ਕੰਪਨੀ ਆਪਾਂ ਨੂੰ ਬੱਚਾ ਦੇ ਕੇ ਜਾਂਦੀ ਆ। ਕਈ ਵਾਰ ਐਂ ਵੀ ਹੋ ਜਾਂਦਾ ਵੀ ਕੰਪਨੀ ਆਪਾਂ ਨੂੰ ਬੱਚਾ ਦੇ ਦਿੰਦੀ ਆ, ਫੀਡ ਵੀ ਦਿੱਤੀ ਜਾਂਦੀ ਆ, ਆਪਣਾ ਬੱਚਾ ਵਧੀਆ ਵੇਟ ਲੈਂਦਾ ਹੁੰਦਾ ਤੇ ਕੰਪਨੀ ਬਾਅਦ ਵਿੱਚ ਫੀਡ ਦਾ ਕੱਟ ਲਵਾ ਦਿੰਦੀ ਆ, ਫੀਡ ਨਹੀਂ ਦਿੰਦੀ। ਕਈ ਵਾਰ ਮੁਰਗਾ ਫੀਡ ਵੱਧ ਖਾ ਜਾਂਦਾ। ਐਪ ਦੇ ਹਿਸਾਬ ਨਾਲ ਚੱਲਦਾ ਸਾਰਾ ਕੁਛ। ਜਾਂ ਅੱਜ ਐਪ ਨੇ 8 ਬੈਗ ਮੰਗੇ ਤੇ 8 ਬੈਗ ਹੀ ਫੀਡ ਦੇ ਖਾਣੇ ਆ, ਬੱਚੇ ਨੂੰ ਆਪਾਂ ਪਾਉਣੇ ਆ। ਤੇ ਬੱਚਾ ਭੁੱਖਾ ਰਵੇ ਜਾਂ ਨਾ ਰਵੇ, ਉਹਨੂੰ ਉਸ ਹਿਸਾਬ ਨਾਲ ਹੀ ਫੀਡ ਪਾਉਣੀ ਆ। ਜੇ ਆਪਾਂ ਫੀਡ ਵੱਧ ਪਾ ਦਿੱਤੀ ਤੇ ਕੰਪਨੀ ਕਹਿ ਦਿੰਦੀ ਆ ਵੀ ਤੁਹਾਡੇ ਕੋਲ ਇੱਕ ਦਿਨ ਦੀ ਜਾਂ 2 ਦਿਨ ਦੀ ਹਾਲੇ ਫੀਡ ਪਈ ਆ, ਇੱਕ ਦਿਨ ਪਹਿਲਾਂ ਹੀ ਲੋਡ ਬਣੇਗਾ ਤੇ ਤੁਹਾਡੇ ਫਾਰਮ 'ਤੇ ਫੀਡ ਨਹੀਂ ਜਾਏਗੀ। ਤੇ ਉਸ ਨਾਲ ਆਪਣੇ ਬੱਚੇ ਨੂੰ ਕੱਟ ਲੱਗ ਜਾਂਦਾ ਤੇ ਬੱਚਾ ਜਾਂ 2 ਕਿੱਲੋ ਦਾ ਹੀ ਐਵਰੇਜ ਹੋਵੇ ਤੇ ਜਦੋਂ ਕੱਟ ਲੱਗ ਜਾਂਦਾ ਤੇ ਉਹਦੇ ਨਾਲ ਐਵਰੇਜ ਡਾਊਨ ਕਰ ਜਾਂਦਾ, 100, 150, 150 ਗ੍ਰਾਮ ਐਵਰੇਜ ਡਾਊਨ ਕਰ ਜਾਂਦਾ ਬੱਚਾ ਫੀਡ ਤੋਂ, ਜਾਂ ਫੀਡ ਨਾ ਮਿਲੇ ਬੱਚੇ ਨੂੰ। ਇਸ ਨਾਲ ਵੀ ਆਪਣਾ ਰਿਜ਼ਲਟ ਖਰਾਬ ਹੋ ਜਾਂਦਾ। 15-20 ਗ੍ਰਾਮ ਵੀ ਐਵਰੇਜ ਬੱਚਾ ਥੱਲੇ ਲੈ ਜਾਵੇ ਤੇ FCR ਉੱਪਰ ਚੜ੍ਹ ਜਾਂਦੀ ਆ, ਜਾਂ 15-20 ਗ੍ਰਾਮ ਵੱਧ ਵੀ ਲੈ ਜਾਵੇ ਤੇ FCR ਥੱਲੇ ਡਿੱਗ ਪੈਂਦੀ ਆ ਤੇ ਆਪਾਂ ਨੂੰ ਰੇਟ ਵਧੀਆ ਮਿਲ ਜਾਂਦਾ। ਇਸ ਤਰ੍ਹਾਂ ਕਈ ਵਾਰ ਕੰਪਨੀਆਂ ਵੀ ਫਾਰਮਰ ਨੂੰ ਘਾਟਾ ਪਾ ਦਿੰਦੀਆਂ। ਤੇ ਹੁਣ ਬੱਚਾ ਆਉਣ ਦੀ ਗੱਲ ਰਹੀ ਕਿ ਕਿੰਨੇ ਦਿਨ ਬਾਅਦ ਆਪਣੇ ਬੱਚਾ ਆਉਂਦਾ। ਕੰਪਨੀ ਨੇ ਗ੍ਰੇਡ ਬਣਾਏ ਹੋਏ ਆ, A grade, B grade, C, D, ਇਸ ਤਰ੍ਹਾਂ ਕਰਕੇ ਗ੍ਰੇਡ ਬਣਾਏ ਆ। ਜਿਹੋ ਜਿਹਾ ਆਪਾਂ ਬੱਚਾ ਪਾਲਾਂਗੇ, ਓਨੇ ਦਿਨਾਂ 'ਚ ਬੱਚਾ ਆ ਜਾਂਦਾ। ਅੱਗੇ ਕਹਿੰਦੇ ਸੀ ਵੀ A grade ਵਾਲਿਆਂ ਦੇ 12 ਤੋਂ 15 ਦਿਨ ਤੱਕ ਜਾਂ 16-17 ਦਿਨ 'ਚ ਵਿੱਚ ਬੱਚਾ ਆ ਜਾਂਦਾ, ਪਰ ਹੁਣ IB company 28-28 ਦਿਨ, 30-30 ਦਿਨ ਬੱਚਾ ਨਹੀਂ ਦੇ ਰਹੀ, ਕਿਉਂਕਿ ਉਹਨਾਂ ਕੋਲ ਬੱਚਾ ਪਿੱਛੋਂ ਕਹਿੰਦੇ ਵੀ ਬਹੁਤ ਘੱਟ ਆ, ਬੱਚਾ ਨਿਕਲ ਨਹੀਂ ਰਿਹਾ। ਅੱਗੇ ਤੇ ਸੱਤ ਲਾਟ ਨਿਕਲ ਆਉਂਦੇ ਸੀਗੇ ਸਾਲ ਦੇ ਵਿੱਚ, ਹੁਣ ਤੇ ਮਸਾਂ ਛੇ ਲਾਟ ਹੀ ਆ ਜਾਂ ਪੰਜ ਜਾਂ ਛੇ ਲਾਟ ਕੱਢ ਸਕਦਾ ਬੰਦਾ, ਜਾਂ ਇਸ ਤਰ੍ਹਾਂ ਹੀ ਚੱਲਦਾ ਰਿਹਾ ਤੇ ਪੰਜ ਲਾਟ ਹੀ ਮਸਾਂ ਨਿਕਲਣ ਕਰਨਗੇ, ਕਿਉਂਕਿ ਬੱਚਾ ਬਹੁਤ ਘੱਟ ਦੇ ਰਹੀ ਆ ਕੰਪਨੀ। ਜਾਂ ਬੱਚਾ ਆਪਣੇ ਫਾਰਮ 'ਤੇ ਆਊਗਾ ਤੇ ਆਪਾਂ ਨੂੰ ਚਾਰ ਪੈਸੇ ਵਟੀਚਣਗੇ। ਕਈ ਵਾਰ ਕੰਪਨੀਆਂ ਵੀ ਫਾਰਮਰ ਨੂੰ ਘਾਟਾ ਪਾ ਦਿੰਦੀਆਂ ਨੇ, ਕਿਉਂਕਿ ਨਵੇਂ ਵੀਰਾਂ ਨੂੰ ਇਹ ਗੱਲ ਦਾ ਨਹੀਂ ਪਤਾ। ਕਈ ਵੀਰ ਇਹ ਸੋਚ ਲੈਂਦੇ ਆ ਵੀ ਕੋਈ ਗੱਲ ਨਹੀਂ, ਬੱਚਾ ਆ ਜਾਣਾ ਕਰਨਾ ਤੇ ਆਪਾਂ ਪਾਲ ਲੈਣਾ ਵਾ ਤੇ ਫੀਡ ਆਪਾਂ ਪਾਈ ਜਾਣੀ ਆ। ਤੇ ਨਹੀਂ ਵੀਰ, ਇਹਦੇ ਵਿੱਚ FCR ਦਾ ਹਿਸਾਬ ਰੱਖਿਆ ਹੋਇਆ। FCR 'ਤੇ ਹੀ ਆਪਾਂ ਨੂੰ ਚਾਰ ਪੈਸੇ ਬਚਣੇ ਆ। FCR down ਹੋਊਗੀ ਤੇ ਚਾਰ ਪੈਸੇ ਵੱਧ ਆ ਜਾਣਗੇ, ਜਾਂ FCR ਆਪਣੀ ਆਪਾਂ ਫੀਡ ਵੱਧ ਪਾਤਾ ਤੇ ਆਪਣੀ FCR ਵੀ ਉੱਪਰ ਜਾਊਗੀ, ਆਪਾਂ ਨੂੰ ਰੇਟ 'ਚ ਵੀ ਕੱਟ ਲੱਗੂਗਾ।
ਪੈਸਿਆਂ 'ਚ ਵੀ ਕੱਟ ਲਾਊਗੀ ਕੰਪਨੀ, ਜਿਵੇਂ 8.5 ਰੁਪਈਏ, 9.5 ਰੁਪਈਏ, 9.5 ਰੁਪਈਏ ਜਿਵੇਂ ਹੁਣ ਜੀਸੀ ਕੀਤੀ ਕੰਪਨੀ ਨੇ, 1 ਰੁਪਈਆ ਵਧਾ ਦਿੱਤੀ ਆ। ਉਹਦੇ ਵਿੱਚ ਹਾਲੇ ਆਪਾਂ ਆਹ ਲਾਟ ਕੱਢਣਾ ਹੈ, ਆਪਾਂ ਉਹਦਾ ਫਾਇਦਾ ਨੁਕਸਾਨ ਦਾ ਹਾਲੇ ਨਹੀਂ ਪਤਾ, ਉਹ ਵੀ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ। ਉਹ ਵੀ ਜਾਂ ਕੰਪਨੀ ਨੇ 9.5 ਰੁਪਈਏ ਜੀਸੀ ਰੱਖੀ ਆ ਤੇ ਫਾਰਮਰ ਨੂੰ ਪੱਕਾ ਕਿਸੇ ਨਾ ਕਿਸੇ ਪਾਸੋਂ, ਤੁਹਾਨੂੰ ਪਤਾ ਹੀ ਆ ਵੀ ਜਾਂ ਕੰਪਨੀ ਨੇ 9.5 ਰੁਪਈਏ ਕੀਤਾ ਤੇ ਕਿਸੇ ਨਾ ਕਿਸੇ ਪਾਸੋਂ ਉਹ ਆਪਣੇ ਵਿੱਚੋਂ ਹੀ ਪੈਸੇ ਵਸੂਲਣੇ ਆ। ਕੰਪਨੀ ਕਦੇ ਵੀ ਘਾਟਾ ਨਹੀਂ ਖਾਂਦੀ। ਜਾਂ ਫਾਰਮਰ ਨੂੰ ਚਾਰ ਪੈਸੇ ਘੱਟ ਬਣੇ ਤੇ ਕੰਪਨੀ ਨੂੰ ਪੈਸੇ ਓਨੇ ਹੀ ਬਣਨੇ, ਉਹਨਾਂ ਨੇ ਆਪਦਾ ਘਾਟਾ ਨਹੀਂ ਪੈਣ ਦੇਣਾ ਆਪਦੇ ਆਪ ਨੂੰ। ਜਾਂ ਕੰਪਨੀਆਂ ਨੂੰ ਘਾਟਾ ਪਵੇ ਤੇ ਫਿਰ ਕੰਪਨੀਆਂ ਫੇਲ ਨਾ ਹੋ ਜਾਣ, ਕਿਉਂਕਿ ਆਪਾਂ ਕੰਪਨੀ ਦੇ ਸਿਰ ਤੇ ਟਿਕੇ ਆ। ਕੰਪਨੀ ਨੂੰ ਫਾਰਮਰ ਦਾ ਕੋਈ ਨਹੀਂ ਹੁੰਦਾ, ਕਿਉਂਕਿ ਕੰਪਨੀ ਕੋਲ ਫਾਰਮ ਵੱਧ ਹੁੰਦੇ ਆ ਤੇ ਫਾਰਮਰ ਨੂੰ ਕੰਪਨੀਆਂ ਦਾ ਕਈ ਵਾਰੀ ਘਾਟਾ ਪੈ ਜਾਂਦਾ। ਇਹ ਹਿਸਾਬ ਆ। ਅੱਜ ਦੀ ਵੀਡੀਓ ਆਪਾਂ ਇੱਥੇ ਕਰਦੇ ਖਤਮ, ਮਿਲਦੇ ਹਾਂ ਤੁਹਾਡੇ ਨਾਲ ਅਗਲੀ ਵੀਡੀਓ ਦੇ ਵਿੱਚ। ਤੇ ਜਿਹੜੀਆਂ ਆਪਾਂ ਵੀਡੀਓ ਨਹੀਂ ਪਾਈਆਂ ਜਾਂ ਆਪਾਂ ਨੂੰ ਨਹੀਂ ਪਤਾ ਲੱਗਦਾ ਕਈ ਚੀਜ਼ਾਂ ਦਾ, ਤੇ ਉਹ ਸਾਰੇ ਵੀਰ ਦੱਸ ਦਿਆ ਕਰੋ ਜਿਨ੍ਹਾਂ ਨੂੰ ਪਤਾ ਫਾਰਮਾਂ ਬਾਰੇ। ਓਕੇ ਜੀ, ਫੋਲੋ ਫੋਲੋ ਕਰ ਲਿਆ ਕਰੋ ਭਰਾ ਸਾਰੇ।